ਮੈਂ ਪਹਿਲੇ ਆਪਰੇਸ਼ਨ ਕਰਾਇਆ ਸੀ ਲੱਤ ਦਾ, ਸਿੱਧੀ ਕਰਵਾਉਣ ਵਾਸਤੇ, ਉਦੈਪੁਰ ਰਾਜਸਥਾਨ, ਉਹ ਕਾਮਯਾਬ ਨਹੀਂ ਸੀ ਰਿਹਾ। ਫਿਰ ਕੰਮ ਲਈ ਕਾਫੀ ਕੋਸ਼ਿਸ਼ ਕੀਤੀ, ਕੰਮ ਕਿਧਰੇ ਮਿਲਿਆ ਨਹੀਂ। ਮੇਰਾ ਨੰਬਰ ਪਿਆ ਸੀ ITC company 'ਚ, ਸੈਂਟਰ ਗੌਰਮੈਂਟ ਵੱਲੋਂ ਹੈ, ਲੁਧਿਆਣੇ ਸਾਡਾ ਇੰਟਰਵਿਊ ਹੋਇਆ ਸੀ ਤੇ ਉੱਥੇ ਆਪਣਾ ਉਹਨਾਂ ਬੁਲਾਇਆ ਸੀ ਤੇ ਉਹ ਕੰਪਨੀ 'ਚ ਆਏ ਤੇ ਕੰਪਨੀ ਦੇ ਵਿੱਚ ਉਹਨਾਂ ਕਹਿਣ ਲੱਗੇ ਵੀ ਤੁਹਾਡੇ ਕੋਲ ਦੋਨੋਂ ਸਟਿੱਕਾਂ ਨੇ ਤੇ ਤੁਹਾਨੂੰ ਆਪਾਂ ਇਹ ਰੋਜ਼ਗਾਰ ਨਹੀਂ ਦੇ ਪਾਵਾਂਗੇ। ਉੱਥੇ ਵੀ ਕਈਆਂ ਨੂੰ ਵੇਖਿਆ ਸੀ ਤੇ ਇੱਥੇ ਵੀ ਵੇਖਿਆ ਸੀ ਵੀ ਆਪਣਾ handicapped ਬੰਦੇ ਬਗੈਰ ਟੰਗਾਂ ਵਾਲੇ ਵੀ ਜ਼ੋਮੈਟੋ ਦਾ ਕੰਮ ਕਰਦੇ ਸੀ। ਪਰਮਾਤਮਾ ਨੇ ਜੇ ਨੋਰਮਲ ਇਨਸਾਨ ਵਾਸਤੇ ਵਸੀਲੇ ਬਣਾਏ ਨਾ, ਤਾਂ ਸਾਡੇ ਵਰਗਿਆਂ ਵਾਸਤੇ ਵੀ ਹੈਗੇ ਨੇ। ਹਾਂਜੀ, ਬਾਕੀ ਕੋਈ ਐਸੀ ਦਿੱਕਤ ਨਹੀਂ ਜੀ, ਤੇ ਆਪਣੇ ਸਰੀਰ ਦੇ ਹਿਸਾਬ ਨਾਲ ਸਭ ਮਿਹਨਤ ਕਰ ਲਈਦਾ ਜੀ।
ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਦਾ?
ਸਰ, ਪ੍ਰਵੀਨ ਕੁਮਾਰ।
ਹਾਂਜੀ ਪ੍ਰਵੀਨ ਜੀ, ਕਿਸ ਤਰ੍ਹਾਂ ਮਤਲਬ ਕਿ ਕੰਮ ਸ਼ੁਰੂਆਤ ਕੀਤੀ ਹੈ ਜ਼ੋਮੈਟੋ ਦੀ, ਕਿਸ ਤਰ੍ਹਾਂ ਆਉਣਾ ਹੋਇਆ ਇਸ ਕੰਮ ਦੇ ਵਿੱਚ?
ਸਰ, ਐਕਚੁਅਲੀ ਮੈਂ ਪਹਿਲੇ ਆਪਰੇਸ਼ਨ ਕਰਾਇਆ ਸੀ ਲੱਤ ਦਾ, ਸਿੱਧੀ ਕਰਵਾਉਣ ਵਾਸਤੇ, ਉਦੈਪੁਰ ਰਾਜਸਥਾਨ, ਉਹ ਕਾਮਯਾਬ ਨਹੀਂ ਸੀ ਰਿਹਾ। ਉਸ ਤੋਂ ਪਹਿਲੇ ਮੈਂ ਪਾਣੀਪਤ 'ਚ ਡਿਪਾਰਟਮੈਂਟ ਹੈਗਾ, ਮਿਨੀ ਸੈਕਟਰ ਹੈਗਾ, ਉੱਥੇ ਸਾਰੇ ਡਿਪਾਰਟਮੈਂਟ ਇੱਕ ਹੀ ਛੱਤ ਦੇ ਥੱਲੇ ਨੇ, ਉਹ ਚਾਹੇ DC office ਹੋ ਜਾਏ ਜਾਂ ਪੁਲਿਸ ਲਾਈਨ ਹੋ ਜਾਏ। ਤੇ ਉੱਥੇ ਮੈਂ ਅਖਬਾਰ ਸਪਲਾਈ ਕਰਦਾ ਸੀ ਸਵੇਰੇ 6 ਵਜੇ ਤੋਂ ਲੈ ਕੇ ਤੇ ਸ਼ਾਮ ਦੇ ਯਾਨੀ ਕਿ 10, 11 ਵਜੇ ਤੱਕ ਆਪਾਂ ਉਹ ਕਵਰ ਕਰਦੇ ਸਾਂ, ਥੱਲੇ ਤੱਕ ਬਿਲਡਿੰਗ, 7 ਫਲੋਰ ਦੀ ਬਿਲਡਿੰਗ ਹੈਗੀ ਹੈ। ਉਸ ਤੋਂ ਬਾਅਦ ਫਿਰ ਆਪਣਾ ਮੈਂ ਸ਼ਾਮ ਦੇ ਸਵੇਰੇ ਆਪਣਾ ਦੂਜੇ ਪਾਸੇ ਘਰਾਂ ਦੇ ਵਿੱਚ ਵੀ ਕਰਦਾ ਸੀ, ਹੋਰ ਵੀ ਨਾਲ ਆਪਣਾ ਕੰਮ ਕਰ ਥੋੜ੍ਹਾ ਬਹੁਤਾ ਕਰ ਲਈਦਾ ਸੀ ਜੋ ਮਿਲ ਜਾਂਦਾ ਸੀ। ਉਸ ਤੋਂ ਬਾਅਦ ਫਿਰ ਆਪਰੇਸ਼ਨ ਕਰਾ ਲਿਆ। ਆਪਰੇਸ਼ਨ ਤੋਂ ਕਰਾ ਜ਼ਿਆਦਾ ਦਿੱਕਤ ਵੱਧ ਗਈ, ਜ਼ਮੀਨ 'ਤੇ ਬਹਿ ਨਹੀਂ ਸਕਦਾ, ਕਾਮਯਾਬ ਆਪਰੇਸ਼ਨ ਰਿਹਾ ਨਹੀਂ। ਤੇ ਫਿਰ ਕੰਮ ਲਈ ਕਾਫੀ ਕੋਸ਼ਿਸ਼ ਕੀਤੀ, ਕੰਮ ਕਿਧਰੇ ਮਿਲਿਆ ਨਹੀਂ। ਫਿਰ ਹਾਂ ਚਾਚਾ ਜੀ ਇੱਥੇ ਰਹਿੰਦੇ ਨੇ, ਸਾਡੇ ਰਿਸ਼ਤੇਦਾਰੀ ਵਿੱਚ ਹੈਗੇ ਨੇ ਕਪੂਰਥਲੇ, ਤੇ ਮੇਰਾ ਨੰਬਰ ਪਿਆ ਸੀ ITC company 'ਚ, ਸੈਂਟਰ ਗੌਰਮੈਂਟ ਵੱਲੋਂ ਹੈ, ਲੁਧਿਆਣੇ ਸਾਡਾ ਇੰਟਰਵਿਊ ਹੋਇਆ ਸੀ ਤੇ ਉੱਥੇ ਆਪਣਾ ਉਹਨਾਂ ਬੁਲਾਇਆ ਸੀ ਤੇ ਉਹ ਕੰਪਨੀ 'ਚ ਆਏ ਤੇ ਕੰਪਨੀ ਦੇ ਵਿੱਚ ਉਹਨਾਂ ਕਹਿਣ ਲੱਗੇ ਵੀ ਤੁਹਾਡੇ ਕੋਲ ਦੋਨੋਂ ਸਟਿੱਕਾਂ ਨੇ ਤੇ ਤੁਹਾਨੂੰ ਆਪਾਂ ਇਹ ਰੋਜ਼ਗਾਰ ਨਹੀਂ ਦੇ ਪਾਵਾਂਗੇ। ਮੈਂ ਕਿਹਾ ਸਰ, ਉਹ ਇੰਟਰਵਿਊ ਮੇਰਾ ਹੋਇਆ ਉੱਥੇ, ਉੱਥੇ ਮੈਂ ਹੀ ਖੜਾ, ਕੋਈ ਦੂਜਾ ਤਾਂ ਕੋਈ ਨਹੀਂ ਸੀ ਖੜਾ, ਸਿਲੈਕਟ ਤੁਸੀਂ ਕੀਤਾ ਹੈਗਾ। ਕਹਿਣ ਲੱਗਾ ਵੀ ਨਹੀਂ, ਇਹ ਤਾਂ ਤੁਸੀਂ ਫਿਸਲ ਸਕਦੇ ਹੋ, ਚੋਟ ਵਗੈਰਾ ਲੱਗ ਸਕਦੀ ਹੈ, ਤਾਂ ਤੁਸੀਂ ਦੋਨੋਂ ਡਿਸੇਬਲ ਹੋ, ਅਗਰ ਤੁਸੀਂ ਚਾਹੋ ਤਾਂ ਤੁਹਾਨੂੰ ਵਾਈਫ ਨੂੰ ਕੰਮ ਦੇ ਸਕਦੇ ਹਾਂ ਆਪਾਂ। ਹਾਂਜੀ, ਤੇ ਰਿਪੀਟਾ ਕੰਮ ਸੀ, ਬਿਸਕੁਟ ਦੀ ਪੈਕਿੰਗ ਵਗੈਰਾ ਦਾ ਕੰਮ ਸੀ, ਇਸ ਤਰ੍ਹਾਂ ਦਾ ਕੁਛ ਸੀ। ਤੇ ਉਹ ਫਿਰ ਇਹਨਾਂ ਨੂੰ ਕੰਮ ਮਿਲ ਗਿਆ, ਇਹ ਉੱਥੇ ਜਾਣ ਲੱਗੇ ਕੰਮ ਤੇ। ਹੁਣ ਘਰ ਮੈਂ ਵੀ ਬੈਠਾ ਪਰੇਸ਼ਾਨ ਹੁੰਦਾ ਸਾਂ, ਮਾਰਕੀਟ ਚਲਾ ਜਾਂਦਾ, ਉੱਥੇ ਕੰਮ ਕਰਦਾ ਪਤਾ ਕਰਦਾ, ਕਾਫੀ ਉੱਥੇ ਵੀ ਪਤਾ ਕੀਤਾ, ਜਿੰਨੀ ਕੁ ਪਹਿਚਾਣ, ਇੰਨੀ ਪਹਿਚਾਣ ਕੋਈ ਨਹੀਂ ਸੀ ਉੱਥੇ ਮੇਰੀ। ਫਿਰ ਵੀ ਆਪਣਾ ਲੋਕਾਂ ਨੂੰ ਕਿਹਾ, ਕੋਈ ਨਹੀਂ ਕਿਸੇ ਕੰਮ ਨਹੀਂ ਕਰਨੀ, ਗੱਲ ਬਣੀ। ਫਿਰ ਆਪਾਂ ਇੱਥੇ ਆ ਗਏ ਇੱਕ, ਹਾਂਜੀ, ਅੰਮ੍ਰਿਤਸਰ, ਕਿਉਂਕਿ ਮੈਂ ਪੰਚਕੂਲੇ ਵੀ ਆਪਾਂ ਕਈ ਦਿਵਿਆਂਗਾਂ ਨੂੰ ਵੇਖਿਆ ਸੀ। ਪੰਚਕੂਲੇ ਇਹਨਾਂ ਦੇ ਇਲਾਜ ਕਰਾਉਣ ਗਿਆ ਸੀ PGI ਵਿੱਚ, ਉੱਥੇ ਵੀ ਕਈਆਂ ਨੂੰ ਵੇਖਿਆ ਸੀ ਤੇ ਇੱਥੇ ਵੀ ਵੇਖਿਆ ਸੀ।
ਵੀ ਆਪਣਾ handicapped ਬੰਦੇ ਬਗੈਰ ਟੰਗਾਂ ਵਾਲੇ ਵੀ ਜ਼ੋਮੈਟੋ ਦਾ ਕੰਮ ਕਰਦੇ ਸੀ।
ਹਾਂਜੀ। ਵੈਸੇ ਦੇਖਿਆ ਜਾਵੇ ਤਾਂ ਜਿਹੜੀ ਤੁਹਾਨੂੰ ਇਹ ਪ੍ਰੋਬਲਮ ਆ, ਇਹ ਬਾਈ ਬਰਥ ਤੋਂ ਆਈ ਕਿ ਬਾਅਦ ਚੋਂ ਆਈ ਹੈ ਤੁਹਾਨੂੰ?
ਸਰ, ਇਹ ਬਚਪਨ ਤੋਂ ਹੀ ਹੈ ਮੈਨੂੰ। ਪੋਲੀਓ ਮੈਨੂੰ ਬਚਪਨ ਤੋਂ, 5 ਸਾਲ ਦੀ ਉਮਰ ਵਿੱਚ ਮੈਨੂੰ ਇੱਕ ਲੱਤ ਤੋਂ ਮਾਰੀ ਗਈ ਸੀ, ਹਾਂਜੀ।
ਅੱਛਾ।
ਤੇ ਉਸ ਤੋਂ ਬਾਅਦ ਠੀਕ ਕਰਾਉਣ ਦੀ ਕਾਫੀ ਕੋਸ਼ਿਸ਼ ਕੀਤੀ, ਉਹਦੇ ਉੱਪਰ ਰਾਜਸਥਾਨ ਵੀ ਗਿਆ, ਦੂਜਿਆਂ ਨੂੰ ਵੇਖ ਕੇ ਉਹਨਾਂ ਦੇ ਲੱਤਾਂ ਨੂੰ ਕੈਲੀਪਰ ਚੜਾ ਦਿੱਤੇ, ਠੀਕ ਹੋਇਆ, ਸਿੱਧੇ ਚੱਲਣ ਲੱਗ ਗਏ। ਤੇ ਬਾਕੀ ਮੇਰਾ ਉਹ ਉਸ ਤਰ੍ਹਾਂ ਨਹੀਂ ਰਿਹਾ ਜੀ, ਕਾਮਯਾਬ ਨਹੀਂ ਰਿਹਾ।
ਭਾਜੀ, ਕਿਸ ਤਰ੍ਹਾਂ ਮਤਲਬ ਕਿ ਜ਼ਿੰਦਗੀ ਇੱਕ ਵੱਖਰੀ ਹੀ ਹੋ ਜਾਂਦੀ ਆਮ ਇਨਸਾਨ ਨਾਲੋਂ, ਹਨਾ? ਅਸੀਂ ਦੇਖੀਏ ਤੇ ਪਹਿਨਣਾ, ਤੁਰਨਾ, ਫਿਰਨਾ, ਖਾਣਾ ਪੀਣਾ ਸਭ ਕੰਮ ਵੱਖਰਾ ਹੋ ਜਾਂਦਾ। ਕਿੰਨੀ ਕੁ ਮੁਸ਼ਕਿਲ ਆਉਂਦੀ ਹੈ ਤੁਹਾਡੇ ਵਰਗੇ ਇਨਸਾਨਾਂ ਨੂੰ ਇਸ ਜ਼ਿੰਦਗੀ ਦੇ ਜੀਣਾ ਆਮ ਇਨਸਾਨਾਂ ਨੂੰ? ਕਿ ਵੱਖਰਾ ਇੱਕ ਮੁਸ਼ਕਿਲ ਹੁੰਦੀ ਹੋਵੇਗੀ।
ਨਹੀਂ ਸਰ, ਵੱਖਰਾ ਤੇ ਕੁਛ ਨਹੀਂ, ਬਾਕੀ ਇਹ ਵੇ ਵੀ ਆਪਣਾ ਪਰਮਾਤਮਾ ਨੇ ਜੇ ਨੋਰਮਲ ਇਨਸਾਨ ਵਾਸਤੇ ਵਸੀਲੇ ਬਣਾਏ ਨੇ, ਤੇ ਸਾਡੇ ਵਰਗਿਆਂ ਵਾਸਤੇ ਵੀ ਹੈਗੇ ਨੇ।
ਜੀ।
ਹਾਂਜੀ, ਬਾਕੀ ਕੋਈ ਐਸੀ ਦਿੱਕਤ ਨਹੀਂ ਜੀ, ਕਿ ਆਪਣੇ ਸਰੀਰ ਦੇ ਹਿਸਾਬ ਨਾਲ ਸਭ ਮਿਹਨਤ ਕਰ ਲਈਦਾ ਜੀ।
ਜੀ। ਅੱਛਾ, ਵੈਸੇ ਇੱਕ ਗੱਲ ਹੈ ਕਿ ਦੇਖੋ ਤੁਸੀਂ ਅਕਸਰ ਹੀ ਲੋਕ ਜਿਹੜੇ ਨੇ ਕਿ ਸ਼ਿਕਵਾ ਕਰਦੇ ਨੇ ਕਿ ਅਸੀਂ ਰੱਬਾ ਸਾਨੂੰ ਇੱਦਾਂ ਦਾ ਕੋਈ, ਪਰ ਇਹੋ ਜਿਹੇ ਦੇਖੋ ਬੇਸ਼ੱਕ ਠੀਕ ਨਹੀਂ ਨੇ, ਪਰ ਫਿਰ ਵੀ ਕਹਿ ਰਹੇ ਨੇ ਕਿ ਹਾਂਜੀ ਰੱਬ ਕਿਤੇ ਨਾ ਕਿਤੇ ਚੰਗਾ ਵੀ ਕਰਦਾ ਹੈ, ਜੇ ਸਾਨੂੰ ਮਦਦ ਵੀ ਮਿਲਦੀ ਹੈ, ਕੁਛ ਵੀ ਹੈ। ਇੱਕ ਵਧੀਆ ਸਿੱਖ ਹੈ ਜਿਹੜੀ ਸਿੱਖਣ ਨੂੰ ਮਿਲਦੀ। ਭਾਜੀ, ਜ਼ੋਮੈਟੋ ਦਾ ਤੁਸੀਂ ਕਿੰਨੀ ਦੇਰ ਤੋਂ ਕੰਮ ਕਰ ਰਹੇ ਹੋ, ਕਿੰਨੀ ਕੁ ਸਮਾਂ ਹੋ ਗਿਆ?
ਸਰ, ਜ਼ੋਮੈਟੋ ਦਾ ਕੰਮ ਤਾਂ ਮੈਨੂੰ ਜ਼ਿਆਦਾ ਟਾਈਮ ਨਹੀਂ ਹੋਇਆ, ਮੈਨੂੰ 5 ਕੁ ਮਹੀਨੇ ਹੋਏ ਨੇ, 4-5 ਮਹੀਨੇ ਹੋਏ ਨੇ ਇੱਥੇ ਆ ਕੇ।
ਅੱਛਾ।
ਤੇ ਬਾਕੀ ਇਹ ਵੇ ਜ਼ੋਮੈਟੋ ਦਾ ਮੈਨੂੰ ਅੱਛਾ ਲੱਗਿਆ ਕੰਮ, ਸਾਡੇ ਵਰਗੇ ਦਿਵਿਆਂਗਾਂ ਵਾਸਤੇ ਠੀਕ ਹੈਗਾ ਜੀ, ਆਪਾਂ ਕਰ ਸਕਦੇ ਹਾਂ ਇਹ ਕੰਮ।
ਅੱਛਾ, ਮੈਂ ਕਿਹਾ ਵਧੀਆ ਹੁੰਦਾ ਵਾ, ਕੁਛ ਪ੍ਰੋਬਲਮ ਤੇ ਨਹੀਂ ਆਉਂਦੀ ਜਾਂ ਕੁਛ ਡਿਲੀਵਰੀ ਜਾਂ ਕਿੱਦਾਂ ਕੁਛ ਪ੍ਰੋਬਲਮ?
ਨਹੀਂ ਸਰ, ਕੋਈ ਡਿਲੀਵਰੀ ਦੇ ਦੇਣ ਦੇ ਵਿੱਚ ਕੋਈ ਪ੍ਰੋਬਲਮ ਨਹੀਂ, ਕੋਈ ਔਡਰ ਪਿਕ ਕਰਨ 'ਚ ਕੋਈ ਪ੍ਰੋਬਲਮ ਨਹੀਂ ਗੀ। ਇੱਥੋਂ ਦੀ ਜਿਹੜੇ ਰੈਸਟੋਰੈਂਟ ਲਗਾ ਲਓ ਜਾਂ ਕਸਟਮਰ ਲਗਾ ਲਓ, ਸਾਰੇ ਬਹੁਤ ਅੱਛੇ ਨੇ ਜੀ।
ਸਹੀ ਗੱਲ।
ਅੰਮ੍ਰਿਤਸਰ ਹੀ ਬਹੁਤ ਅੱਛਾ ਲੱਗਿਆ ਸਾਨੂੰ ਤੇ।
ਅੰਮ੍ਰਿਤਸਰ ਵਧੀਆ ਲੱਗਾ, ਗੁਰੂ ਨਗਰੀ।
ਗੁਰੂ ਦੀ ਨਗਰੀ ਵਿੱਚ ਮੈਂ ਕਹਿੰਦਾ ਧੰਨ ਧੰਨ ਹੋ ਗਏ ਆ, ਬਹੁਤ ਅੱਛਾ ਲੱਗਿਆ ਇੱਥੇ ਆ ਕੇ ਸਾਨੂੰ।
ਵੈਸੇ ਦੇਖਿਆ ਜਾਵੇ ਤਾਂ ਇੱਕ ਤੁਹਾਡੀ ਵੀਡੀਓ ਵੀ ਅਸੀਂ ਦੇਖੀ ਹੈ ਪੁਲਿਸ ਅਫਸਰ ਦੇ ਨਾਲ, ਦਲਜੀਤ ਸਿੰਘ ਜੀ ਉਹਨਾਂ ਨਾਲ, ਹੈਲਮਟ ਦੇ ਤੁਹਾਨੂੰ ਦਿੱਤਾ ਗਿਆ, ਕਿ ਉਹ ਕੀ ਵਾਕਿਆ ਹੋਇਆ ਵਾ, ਕਿਸ ਤਰ੍ਹਾਂ ਮੇਲ ਹੋਇਆ ਉਹਨਾਂ ਦੇ ਨਾਲ, ਕਿਸ ਤਰ੍ਹਾਂ?
ਸਰ, ਜਦੋਂ ਮੈਂ ਆਇਆ ਸੀ ਨਾ, ਤੇ ਕਈ ਕਹਿੰਦੇ ਸਨ ਵੀ ਚਾਰ ਪਹੀਆਂ ਵਾਲੀ ਬਾਈਕ, ਤੁਹਾਨੂੰ ਕੀ ਹੈਲਮਟ ਦੀ ਜ਼ਰੂਰਤ ਹੈਗੀ ਹੈ ਕੋਈ ਕੋਈ। ਹਾਂਜੀ, ਤੇ ਕਈ ਦਿਵਿਆਂਗ ਹੈਗੇ ਨੇ, ਬਗੈਰ ਹੈਲਮਟ ਤੋਂ ਚਲਾਉਂਦੇ ਵੀ ਨੇ, ਲੇਕਿਨ ਮੈਨੂੰ ਲੱਗਿਆ ਵੀ ਕਿਉਂ ਪਾਣੀਪਤ ਵਿੱਚ ਬਹੁਤ ਜ਼ਿਆਦਾ ਸਖਤੀ ਹੈ, ਉੱਥੇ ਹੈਲਮਟ ਤੋਂ ਬਗੈਰ ਆਪਾਂ ਨਿਕਲ ਨਹੀਂ ਸਕਦੇ ਘਰੋਂ ਬਾਹਰ, ਅਗਰ ਰੋਡ 'ਤੇ ਜਾਣਾ ਤੇ। ਉੱਥੋਂ ਦੀ ਮੈਨੂੰ ਆਦਤ ਪਈ ਸੀ ਤੇ ਇੱਥੇ ਵੀ ਆ ਕੇ ਮੇਰੇ ਕੋਲ ਹੈਲਮਟ ਕੋਈ ਨਹੀਂ ਸੀ। ਹੈਲਮਟ ਐਕਚੁਅਲੀ ਹੈਗਾ ਸੀ, ਉੱਥੇ ਕਪੂਰਥਲੇ ਭੁੱਲ ਆਇਆ ਸੀ, ਤੇਰਾ ਰੂਮ ਤੇ ਲਿਆ ਸੀ ਨਾ, ਉੱਥੇ ਭੁੱਲ ਆਇਆ ਸੀ। ਫਿਰ ਇੱਥੇ ਮੈਂ ਯਾਰ ਦੋਸਤ ਨੂੰ ਕਿਹਾ, ਉਹਦੇ ਕੋਲ ਐਕਸਟਰਾ ਹੈਲਮਟ ਪਿਆ ਸੀ। ਮੈਂ ਕਿਹਾ, ਯਾਰ ਕੁਛ ਦਿਨਾਂ ਵਾਸਤੇ ਮੈਨੂੰ ਦੇ ਦੇ, ਮੇਰਾ ਕੰਮ ਚੱਲ ਜਾਏਗਾ ਤੇ ਫਿਰ ਮੈਂ ਮੰਗਵਾ ਲਵਾਂਗਾ। ਔਡਰ ਕੀਤਾ ਸੀ, ਉਹ ਔਡਰ ਆਇਆ ਨਹੀਂ। ਤੇ ਫਿਰ ਆਪਣਾ ਉਹ ਹੈਲਮਟ ਪਾ ਕੇ ਨਿਕਲਿਆ ਸਾਂ, ਉਹ ਕੁਦਰਤੀ ਰਸਤੇ ਵਿੱਚ ਸਰ ਜੀ ਮਿਲ ਗਏ ਮੈਨੂੰ, ਦਲਜੀਤ ਸਰ ਜੀ।
ਅੱਛਾ।
ਤੇ ਉਹਨਾਂ ਨੇ ਰੋਕ ਲਿਆ, ਕਹਿੰਦੇ, ਹੈਲਮਟ ਆਪਣਾ ਤੁਸੀਂ ਬੜਾ ਸੋਹਣਾ ਪਾਇਆ, ਹੈਲਮਟ ਠੀਕ ਹੈ?
ਮੈਂ ਕਿਹਾ ਸ਼ਾਇਦ ਹੈਲਮਟ ਤਾਰੀਫ ਕਰਨ ਡਏ ਨੇ, ਅੱਛਾ ਲੱਗ ਰਿਹਾ ਹੋਣਾ। ਤੇ ਉਹਨਾਂ ਫਿਰ ਹੈਲਮਟ ਨੂੰ ਆਪਣਾ ਉਤਾਰਿਆ, ਕਹਿੰਦਾ ਉਤਾਰ ਕੇ ਦਿਖਾਓ। ਉਹਨਾਂ ਤੇ ਪਟਕ ਦਿੱਤਾ ਜ਼ਮੀਨ ਤੇ। ਮੈਂ ਕਿਹਾ ਸਰ, ਤੁਸੀਂ ਮੇਰਾ ਹੈਲਮਟ ਤੋੜ ਤੋੜ ਦਿੱਤਾ, ਹੈਗਾ ਬਗਾਨਾ ਸੀ। ਫਿਰ ਕਹਿਣ ਲੱਗੇ ਉਹ ਵੀ ਆਹ ਦੇਖੋ, ਜਿਵੇਂ ਇਹਨਾਂ ਦੇ ਹੋਇਆ ਨਾ, ਹੈਲਮਟ ਕੰਮ ਦਾ ਕੋਈ ਸੀ, ਤੁਸੀਂ ਵੈਸੇ ਪਾਇਆ ਸੀ ਕਿ ਟੋਪੀ ਦੇ ਕੰਮ ਕਰ ਰਿਹਾ ਸੀ। ਤੇ ਫਿਰ ਉਹਨਾਂ ਨੇ ਮੈਨੂੰ ਹੈਲਮਟ ਦਿੱਤਾ।